Ludhiana ਪੁਲਿਸ ਨੇ ਇੱਕ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ, ਜਿਹਦੇ ਵਿੱਚ ਅਸੀਂ ਪੰਜ ਲੁੱਟਾਂ ਖੋਹਾਂ ਕਰਨ ਵਾਲੇ ਗੈਂਗ ਦੇ ਮੈਂਬਰ ਜਿਹੜੇ ਆ ਫੜੇ ਹੈਗੇ ਨੇ। ਇਹ ਰਾਤ ਨੂੰ ਜਿਹੜੇ ਸੀਗੇ ਆਪਣੀ ਸਨੈਚਿੰਗ ਕਰਦੇ ਸੀਗੇ ਦਾਤ ਮਾਰ ਕੇ, ਔਰ ਇਹਨਾਂ ਦੇ ਕੋਲੋਂ ਅਸੀਂ ਤਿੰਨ ਐਕਟਿਵਾ, ਦੋ ਮੋਟਰਸਾਈਕਲ ਔਰ ਜਿਹੜੇ ਛੇ ਮੋਬਾਈਲ ਜਿਹੜੇ ਆ ਬਰਾਮਦ ਕੀਤੇ। ਇਸ ਤੋਂ ਇਲਾਵਾ ਜਿਹੜੇ ਉਹ ਰਾਤ ਨੂੰ ਵਰਤੇ ਸੀ ਦਾਤ, ਉਹ ਵੀ ਜਿਹੜੇ ਹੈਗੇ ਆ ਵ- ਇਹਨਾਂ ਤੋਂ ਬਰਾਮਦ ਕੀਤੇ ਆ। ਕਿਸੇ ਨੂੰ ਦਾਤ ਮਾਰ ਕੇ ਸਕੂਟਰੀ ਖੋਹੀ ਗਈ, ਮੋਟਰਸਾਈਕਲ ਖੋਹੀ ਗਈ ਜਾਂ ਮੋਟਰਸਾਈਕਲ ਚੋਰੀ ਕਰ ਲਿਆ। ਸੋ ਇਹ ਉਸ ਚੀਜ਼ਾਂ ਦੇ ਸਾਰੇ ਜਿਹੜੇ ਗੈਂਗ ਆਪਰੇਟ ਕਰਦਾ ਸੀਗਾ। ਔਰ ਇਹਨਾਂ ਦੇ ਜਿਹੜੇ ਪੋਜੈਸ਼ਨ ਦੇ ਵਿੱਚੋਂ ਜਿਹੜੀਆਂ ਮੈਂ ਥਾਵਾਂ ਨਹੀਂ ਐਗਜ਼ੈਕਟਲੀ ਦੱਸ ਪਾਵਾਂ ਕਿਉਂਕਿ ਉਹਨਾਂ ਮੇਰੀਆਂ ਜਿਹੜੀਆਂ ਇਨਵੈਸਟੀਗੇਸ਼ਨ ਪ੍ਰਭਾਵਿਤ ਹੋਏਗੀ, ਬਟ ਇਹਨਾਂ ਦੀ ਪੋਜੈਸ਼ਨ ਦੇ ਵਿੱਚੋਂ ਅਸੀਂ ਜਿਹੜੇ ਹੈਗੇ ਆ ਐਕਟਿਵਾ ਬਿਨਾਂ ਨੰਬਰੀ ਔਰ ਮੋਟਰਸਾਈਕਲ ਜਿਹੜੇ ਹੈਗੇ ਆ ਉਹ ਬਰਾਮਦ ਕੀਤੇ ਔਰ ਨਾਲ ਮੋਬਾਈਲ ਬਰਾਮਦ। ਹੁਣ ਤੱਕ ਦੀ ਜਿਹੜੀ ਤਫਤੀਸ਼ ਦੇ ਵਿੱਚ ਇਹੀ ਗੱਲ ਆਈ ਹੈ ਕਿ ਜਿਹੜੇ ਇਹਨਾਂ ਦੇ ਜਿਹੜੇ ਵਾਰਦਾਤ ਦੇ ਵਿੱਚ ਜਿਹੜੇ ਹੈਗੇ ਆ ਮੋਬਾ- ਮ- ਐਕਟਿਵਾ ਵਰਤੇ ਨੇ, ਉਹ ਬਿਨਾਂ ਨੰਬਰੀ ਸੀ। ਕਾਰਨ ਕੀ ਹੈ ਕਿ ਅੱਜ ਕੱਲ੍ਹ ਕ੍ਰਿਮੀਨਲ ਨੂੰ ਪਤਾ ਹੁੰਦਾ ਕਿ ਸੀਸੀਟੀਵੀ ਹੈਗਾ, ਉਹਨਾਂ ਦਾ ਨੰਬਰ ਆ ਜਾਏਗਾ, ਉਹ ਟਰੇਸ ਹੋ ਜਾਏਗਾ। ਸੋ ਜਨਰਲੀ ਇਹਨਾਂ ਦੀ ਜਿਹੜੀ ਵਾਰਦਾਤ ਜਿਹੜੀ ਸੀਗੀ, ਇਹ ਬਿਨਾਂ ਨੰਬਰੀ ਮੋਟਰਸਾਈਕਲ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਦੀ ਗੱਲ ਕੀਤੀ ਜਾਵੇ ਤਾਂ Ludhiana ਸ਼ਹਿਰ ਦੇ ਵਿੱਚ ਲੁੱਟਾਂ ਖੋਹਾਂ ਵਾਲਿਆਂ ਨੇ ਆਤੰਕ ਮਚਾਇਆ ਹੋਇਆ ਸੀਗਾ। ਆਤੰਕ ਤੋਂ ਬਾਅਦ Ludhiana ਪੁਲਿਸ ਦੇ ਹੱਥੋਂ ਲੁੱਟ ਖੋਹ ਵਾਲੇ ਗੈਂਗ ਲੱਗਾ, ਜਿਹਦੇ ਵਿੱਚ ਦੋ ਕੁੜੀਆਂ ਅਤੇ ਦੋ ਮੁੰਡੇ ਹਨ। ਜਿਨ ਤੁਹਾਨੂੰ ਉਹ ਵੀ ਦੱਸ ਦਈਏ, ਯਾਦ ਹੋਣਾ ਕਿ ਉਨਤਾਲੀ ਸੈਕਟਰ ਦੇ ਵਿੱਚ ਜਿਹੜਾ ਚੋਰਾਂ ਨੇ ਆਤੰਕ ਮਚਾਇਆ ਸੀਗਾ। ਚੋਰ ਜਿਹੜੇ ਨੇ ਲਗਾਤਾਰ ਸਵੇਰ ਦੇ ਵਕਤ ਜਿਹੜੀ ਹੈ ਲੁੱਟਾਂ ਖੋਹਾਂ ਕਰਦੇ ਸੀ ਤੇ ਬਜ਼ੁਰਗ ਜਦੋਂ ਸਵੇਰੇ ਬਿਆਸ ਜਾ ਰਹੇ ਸੀ ਤਾਂ ਉਹਨਾਂ ਦਾ ਸੋਨੇ ਦਾ ਕੜਾ ਤੇ ਇੱਕ ਜਿਹੜਾ ਉੱਥੇ ਪੰਸਾਰੀ ਸੀਗਾ, ਉਹਦੇ ਹੱਥਾਂ ਦੇ ਵਿੱਚ ਜੋ ਜੁਪੀਟਰ ਸੀਗੀ, ਉਹ ਲੈ ਕੇ ਰਫੂ ਚੱਕਰ ਹੋ ਗਏ ਸੀਗੇ। ਲੇਕਿਨ ਥਾਣਾ ਟਿੱਬੇ ਦੇ ਇਲਾਕੇ ਦੀ ਗੱਲ ਕੀਤੀ, ਬਾਲਾ ਜੀ ਪੁਲੀ ਦੀ ਗੱਲ ਕੀਤੀ ਹੈ, ਬਾਲਾ ਜੀ ਪੁਲੀ ਦੇ ਦਾਤ ਮਾਰ ਕੇ ਜਿਹੜੇ ਫੋਨ ਖੋਏ ਗਏ ਸੀਗੇ, ਲੇਕਿਨ ਉਸ ਤੋਂ ਬਾਅਦ ਉਹਨਾਂ ਨੇ ਪ੍ਰੋਟੈਸਟ ਵੀ ਕੀਤਾ ਸੀਗਾ। ਲੇਕਿਨ ਅੱਜ ਨੂੰ Ludhiana ਪੁਲਿਸ ਨੇ ਜਿਹੜਾ ਬਖੂਬੀ ਵਧੀਆ ਕੰਮ ਕੀਤਾ ਵਾ। ਏਡੀਪੀ ਸਾਹਿਬ ਸਾਹਿਬ ਨਵੀਕ ਸਾਹਿਬ ਮੌਜੂਦ ਹੈ, ਮੈਂ ਏਸੀਪੀ ਮੈਮ ਮੌਜੂਦ ਹੈ, ਥਾਣਾ ਡਿਵੀਜ਼ਨ ਨੰਬਰ ਸੱਤ ਦੇ ਐਸਐਚਓ ਸਾਹਿਬ ਮੌਜੂਦ ਹੈ ਤੇ ਕਾਬਲੀ ਤਾਰੀਫ ਕੰਮ ਇਸ ਕਰਕੇ ਕਵਾਂਗੇ, ਲੁੱਟਾਂ ਖੋਹਾਂ ਕਰਨ ਵਾਲੇ ਜਿਹੜੇ ਨੇ ਚਾਰ ਦੋਸ਼ੀ ਜਿਹੜੇ ਨੇ ਗ੍ਰਿਫਤਾਰ ਕੀਤੇ। ਗੱਲਬਾਤ ਕਰਦੇ ਏਸੀਪੀ ਸਾਹਿਬ ਨੂੰ, ਏਡੀਸੀਪੀ ਸਾਹਿਬ ਨੂੰ। ਸਰ, ਕੀ ਪੂਰਾ ਮਾਮਲਾ ਹੈ ਤੇ ਕਿੰਨੀਆਂ ਕੁ ਵਾਰਦਾਤਾਂ ਕਰ ਚੁੱਕੇ ਹੋਏ ਨੇ, ਕਿੱਥੇ ਦੇ ਬੇਸਿਕ ਰਹਿਣ ਵਾਲੇ ਨੇ?
ਅ, ਮਾਨਯੋਗ ਕਮਿਸ਼ਨਰ ਪ- ਪੁਲਿਸ Ludhiana ਸ਼੍ਰੀ ਕੁਲਦੀਪ ਸਿੰਘ ਚਾਹਲ ਜੀ ਔਰ ਡੀਸੀਪੀ ਸਾਹਿਬ ਜਿਹੜੇ ਜਸਕਰਨ ਸਿੰਘ ਤੇਜਾ ਜੀ ਦੇ ਦਿਸ਼ਾ ਨਿਰਦੇਸ਼ ਹੇਠ Ludhiana ਪੁਲਿਸ ਨੇ ਇੱਕ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ, ਜਿਹਦੇ ਵਿੱਚ ਅਸੀਂ ਪੰਜ ਲੁੱਟਾਂ ਖੋਹਾਂ ਕਰਨ ਵਾਲੇ ਗੈਂਗ ਦੇ ਮੈਂਬਰ ਜਿਹੜੇ ਆ ਫੜੇ ਹੈਗੇ ਨੇ। ਇਹ ਰਾਤ ਨੂੰ ਜਿਹੜੇ ਸੀਗੇ ਆਪਣੀ ਸਨੈਚਿੰਗ ਕਰਦੇ ਸੀਗੇ ਦਾਤ ਮਾਰ ਕੇ, ਔਰ ਇਹਨਾਂ ਦੇ ਕੋਲੋਂ ਅਸੀਂ ਤਿੰਨ ਐਕਟਿਵਾ, ਦੋ ਮੋਟਰਸਾਈਕਲ ਔਰ ਜਿਹੜੇ ਛੇ ਮੋਬਾਈਲ ਜਿਹੜੇ ਆ ਬਰਾਮਦ ਕੀਤੇ। ਇਸ ਤੋਂ ਇਲਾਵਾ ਜਿਹੜੇ ਉਹ ਰਾਤ ਨੂੰ ਵਰਤੇ ਸੀ ਦਾਤ, ਉਹ ਵੀ ਜਿਹੜੇ ਹੈਗੇ ਆ ਵ- ਇਹਨਾਂ ਤੋਂ ਬਰਾਮਦ ਕੀਤੇ ਆ। ਇਹ ਸਾਰੇ ਘਟਨਾਕ੍ਰਮ ਦੇ ਵਿੱਚ ਜਿਹੜੀ ਮੇਨ ਗੱਲ ਹੈਗੀ ਹੈ ਕਿ ਦੋ ਲੇਡੀਜ਼ ਵੀ ਇਨਵੋਲਵ ਹੈਗੀਆਂ ਨੇ ਔਰ ਤਿੰਨ ਜਿਹੜੇ ਬੰਦੇ ਹੈਗੇ ਨੇ, ਇੱਕ ਬਿਕਰਮਜੀਤ ਸਿੰਘ ਹੈਗਾ, ਅਮਿਤ ਚੌਹਾਨ ਤੇ ਨਿਖਿਲ ਕੁਮਾਰ, ਇਹ ਜਿਹੜੇ ਸਾਰੇ ਲੁਧਿਆਣੇ ਦੇ ਹੈਗੇ ਨੇ ਔਰ ਇਹਨਾਂ ਦੇ ਗੈਂਗ ਦੇ ਵਿੱਚ ਉਹ ਵੀ ਸੀਗੇ। ਬੇਸਿਕਲੀ ਹੁਣ ਤੱਕ ਇਹਨਾਂ ਨੇ ਬਾਰਾਂ ਵਾਰਦਾਤਾਂ ਮੰਨੀਆਂ ਨੇ। ਮੋਸਟਲੀ ਜਿਹੜੀਆਂ ਵਾਰਦਾਤਾਂ ਹੈਗੀਆਂ ਨੇ, ਉਹ ਇਹਨਾਂ ਦੀਆਂ ਜਿਹੜੀਆਂ ਡਿਵੀਜ਼ਨ ਨੰਬਰ ਸੱਤ ਦੇ ਵਿੱਚ ਹੈਗੀਆਂ, ਟਿੱਬਾ ਰੋਡ ਦੇ, ਮੋਤੀ ਨਗਰ ਔਰ ਆਪਣਾ ਫੋਕਲ ਪੁਆਇੰਟ ਦੇ ਏਰੀਏ ਦੇ।
ਲੇਕਿਨ ਸਰ, ਇਹਦੇ ਵਿੱਚ ਆਹ ਸਵਾਲ ਇੱਕ ਆ ਜਾਂਦਾ ਕਿ ਜੋ ਤੁਸੀਂ ਕਹਿ ਰਹੇ ਹੋ ਕਿ ਇਹਦੇ ਵਿੱਚ ਦੋ ਤਿੰਨ ਐਕਟਿਵਾ, ਦੋ ਮੋਟਰਸਾਈਕਲ, ਛੇ ਮੋਬਾਈਲ ਫੜੇ ਗਏ ਨੇ। ਇਹ ਐਕਟਿਵਾ, ਮੋਟਰਸਾਈਕਲ ਤੇ ਮੋਬਾਈਲ ਵੇਚਦੇ ਸੀਗੇ, ਖੜਾ ਕਿੱਥੇ ਕਰਦੇ ਸੀ? ਕੋਈ ਗਰਾਜ ਰੱਖਿਆ ਹੋਇਆ ਸੀਗਾ ਜਿੱਥੇ ਸਾਰਾ ਸਟਾਕ ਦਾ ਸਟਾਕ ਇਕੱਠਾ ਰੱਖਦੇ ਸੀ?
ਫਿਲਹਾਲ ਤਾਂ ਜਿਹੜੀ ਅਸੀਂ ਇਹਨਾਂ ਦੇ ਬ- ਆਪਣੇ ਪੋਜੈਸ਼ਨ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਰਿਕਵਰ ਕੀਤੀਆਂ ਨੇ। ਔਰ ਇਹ ਕਿ ਤੁਸੀਂ ਸੋ ਦੇਖਿਆ ਹੋਣਾ ਕਈ ਵਾਰੀ ਕਿਸੇ ਨੂੰ ਦਾਤ ਮਾਰ ਕੇ ਸਕੂਟਰੀ ਖੋਹੀ ਗਈ, ਮੋਟਰਸਾਈਕਲ ਖੋਹੀ ਗਈ ਜਾਂ ਮੋਟਰਸਾਈਕਲ ਚੋਰੀ ਕਰ ਲਿਆ। ਸੋ ਇਹ ਉਸ ਚੀਜ਼ਾਂ ਦੇ ਸਾਰੇ ਜਿਹੜੇ ਗੈਂਗ ਆਪਰੇਟ ਕਰਦਾ ਸੀਗਾ। ਔਰ ਇਹਨਾਂ ਦੇ ਜਿਹੜੇ ਪੋਜੈਸ਼ਨ ਦੇ ਵਿੱਚੋਂ ਜਿਹੜੀਆਂ ਮੈਂ ਥਾਵਾਂ ਨਹੀਂ ਐਗਜ਼ੈਕਟਲੀ ਦੱਸ ਪਾਵਾਂ ਕਿਉਂਕਿ ਉਹਨਾਂ ਮੇਰੀਆਂ ਜਿਹੜੀਆਂ ਇਨਵੈਸਟੀਗੇਸ਼ਨ ਪ੍ਰਭਾਵਿਤ ਹੋਏਗੀ, ਬਟ ਇਹਨਾਂ ਦੀ ਪੋਜੈਸ਼ਨ ਦੇ ਵਿੱਚੋਂ ਅਸੀਂ ਜਿਹੜੇ ਹੈਗੇ ਆ ਐਕਟਿਵਾ ਬਿਨਾਂ ਨੰਬਰੀ ਔਰ ਮੋਟਰਸਾਈਕਲ ਜਿਹੜੇ ਹੈਗੇ ਆ ਉਹ ਬਰਾਮਦ ਕੀਤੇ ਔਰ ਨਾਲ ਮੋਬਾਈਲ ਬਰਾਮਦ।
ਵਿਰਕ ਸਾਹਿਬ, ਇਹ ਚਲਾਉਂਦੇ ਕਿੱਦਾਂ ਸੀ ਐਕਟਿਵਾ ਤੇ ਯੂਜ਼ ਕਿੱਥੇ ਕਰਦੇ ਸੀ? ਜਿਹੜੀ ਐਕਟਿਵਾ ਖੋਹ ਕਰਦੇ ਸੀਗੇ, ਸਨੈਚ ਕਰਦੇ ਸੀਗੇ, ਤੇ ਉਸ ਐਕਟਿਵਾ ਦੇ ਉੱਤੇ ਜਾਂ ਉਸ ਮੋਟਰਸਾਈਕਲ ਦੇ ਉੱਤੇ ਹੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ?
ਦੇਖੋ, ਹੁਣ ਤੱਕ ਦੀ ਜਿਹੜੀ ਤਫਤੀਸ਼ ਦੇ ਵਿੱਚ ਇਹੀ ਗੱਲ ਆਈ ਹੈ ਕਿ ਜਿਹੜੇ ਇਹਨਾਂ ਦੇ ਜਿਹੜੇ ਵਾਰਦਾਤ ਦੇ ਵਿੱਚ ਜਿਹੜੇ ਹੈਗੇ ਆ ਮੋਬਾ- ਮ- ਐਕਟਿਵਾ ਵਰਤੇ ਨੇ ਉਹ ਬਿਨਾਂ ਨੰਬਰੀ ਸੀ। ਕਾਰਨ ਕੀ ਹੈ ਕਿ ਅੱਜ ਕੱਲ੍ਹ ਕ੍ਰਿਮੀਨਲ ਨੂੰ ਪਤਾ ਹੁੰਦਾ ਕਿ ਸੀਸੀਟੀਵੀ ਹੈਗਾ, ਉਹਨਾਂ ਦਾ ਨੰਬਰ ਆ ਜਾਏਗਾ, ਉਹ ਟਰੇਸ ਹੋ ਜਾਏਗਾ। ਸੋ ਜਨਰਲੀ ਇਹਨਾਂ ਦੀ ਜਿਹੜੀ ਵਾਰਦਾਤ ਜਿਹੜੀ ਸੀਗੀ ਇਹ ਬਿਨਾਂ ਨੰਬਰੀ ਮੋਟਰਸਾਈਕਲ ਸਕੂਟਰ।
ਲੇਕਿਨ ਸਰ, ਨਾਕੇ ਦੌਰਾਨ ਕਿੱਦਾਂ ਸ਼ੱਕ ਹੋਇਆ? ਸ਼ੱਕ ਕਿੱਦਾਂ ਹੋਇਆ ਕਿ ਇੱਕ ਨਾਕਾ ਲੱਗਾ ਹੁੰਦਾ, ਨਾਕੇ ਦੌਰਾਨ ਬਿਨਾਂ ਨੰਬਰੀ ਸਕੂਟਰੀ ਲੈ ਕੇ ਆਈ ਜਾ ਰਹੀ ਸੀਗੀ, ਜਿਸ ਨਾਲ ਅਕਿਊਜ਼ ਤੋਂ ਪਹੁੰਚਿਆ ਗਿਆ?
ਦੇਖੋ, ਇਹ ਜਿਹੜੀਆਂ ਸਾਰੀਆਂ ਪੁਲਿਸ ਵਰਕਿੰਗ ਦਾ ਹੁੰਦਾ, ਇਹ ਇਨਫੋਰਮੇਸ਼ਨ ਬੇਸਿਸ ਜਿਹੜੀਆਂ ਰਿਕਵਰੀਜ਼ ਹੁੰਦੀਆਂ ਨੇ। ਐਸਐਚਓਸ ਕੋ ਆਪਣੇ ਹਿਊਮਨ ਰਿਸੋਰਸਿਸ ਹੁੰਦੇ ਨੇ, ਟੈਕਨੀਕਲ ਅਸਿਸਟੈਂਸ ਹੁੰਦੀ ਹੈ ਸਾਡੇ ਕੋਲ। ਸੋ ਉਸ ਮੁਤਾਬਕ ਹੀ ਜਿਹੜੇ ਜਿਹੜੇ ਦੇ ਸ਼ਾਤਰ ਗੈਂਗ ਹੈਗੇ ਆ ਉਸ ਤਰੀਕੇ ਨਾਲ ਫੜੇ ਜਾਂਦੇ ਆ।
ਸਰ, ਦੋ ਮੋਟਰਸਾਈਕਲ, ਤਿੰਨ, ਸੌਰੀ ਮਾਫ ਕਰਨਾ, ਤਿੰਨ ਐਕਟਿਵਾ, ਦੋ ਮੋਟਰਸਾਈਕਲ, ਬਾਕੀ ਹੋਰ ਕਿੰਨੇ ਵਹੀਕਲ ਇਹਨਾਂ ਕੋਲ ਹੋ ਸਕਦੇ ਨੇ?
ਦੇਖੋ, ਹਜੇ ਇਹਨਾਂ ਦੇ ਦੋ ਗੈਂਗ ਦੇ ਮੈਂਬਰ ਹੋਰ ਫੜਨ ਵਾਲੇ ਹੈਗੇ ਆ ਔਰ ਸਾਨੂੰ ਉਮੀਦ ਹੈ ਕਿ ਅਸੀਂ ਹੋਰ ਵੀ ਇਹਨਾਂ ਕੋਲ ਰਿਕਵਰੀ ਕਰਾਂਗੇ ਔਰ ਜਲਦੀ ਕਰਕੇ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਾਂਗੇ ਜੀ।
ਬੇਸਿਕ ਰਹਿਣ ਕਿੱਥੇ ਵਾਲੇ ਨੇ ਸਾਰੇ?
ਜਿਹੜੇ ਅ, ਬਿਕਰਮਜੀਤ ਸਿੰਘ ਹੈਗਾ, ਇਹ ਹੁਣ ਚੀਮਾ ਚੌਂਕ 'ਚ ਆ ਕੇ ਰਹਿ ਰਿਹਾ ਸੀਗਾ, ਪਿੱਛੋਂ ਇਹ ਅੰਮ੍ਰਿਤਸਰ ਦਾ ਰਹਿਣ ਵਾਲਾ। ਅਮਿਤ ਜਿਹੜਾ ਹੈਗਾ ਬਾਬਾ ਜੀਵਨ ਸਿੰਘ ਦਾ ਤੇ ਨਿਖਿਲ ਕੁਮਾਰ ਜਿਹੜਾ ਹੈਗਾ ਥਾਣਾ ਟਿੱਬਾ ਰੋਡ ਦਾ ਜਿਹੜਾ ਰਹਿਣ ਵਾਲਾ ਸੀਗਾ।
ਕਿਸ ਅਫੈਂਸ ਤਹਿਤ ਮੁਕੱਦਮਾ ਦਰਜ ਕੀਤਾ ਬੀਐਨਐਸ ਦੇ ਤਹਿਤ?
ਇਹ ਦੋ ਸੌ ਸੱਤਰ ਨੰਬਰ ਮੁਕੱਦਮਾ ਜਿਹੜਾ ਹੈਗਾ ਤਿੰਨ ਸੌ ਚਾਰ ਸਬਸੈਕਸ਼ਨ ਦੋ ਜਿਹੜਾ ਹੈਗਾ ਬੀ ਐਨ ਐਸ ਐਸ ਤਹਿਤ ਜਿਹੜਾ ਡਿਵੀਜ਼ਨ ਨੰਬਰ ਸੱਤ ਦੇ ਵਿੱਚ ਦਰਜ ਕੀਤਾ ਗਿਆ ਜੀ।
ਜੀ ਸਰ, ਜਦੋਂ ਵਾਰਦਾਤ ਕਰਦੇ ਸੀਗੇ ਤੇ ਉਸ ਤੋਂ ਬਾਅਦ ਇਹ ਜਾਂਦੇ ਕਿੱਥੇ ਸੀਗੇ? ਕੁਛ ਹਜੇ ਚਲੋ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਲੇਕਿਨ ਇਹਦੇ ਵਿੱਚ ਇੱਕ ਥੋੜਾ ਚਾਹੀਦਾ, ਕਲੂ ਚਾਹੀਦਾ, ਆਵਾਮ ਨੂੰ ਵੀ ਚਾਹੀਦਾ। ਜਦੋਂ ਵਾਰਦਾਤ ਕਰੇ, ਜੇ ਸੋਨਾ ਖੋਹ ਲਿਆ ਜਾਂ ਹੋਰ ਕੋਈ ਵਾਰਦਾਤ ਕੀਤੀ, ਦਾਤ ਮਾਰੇ, ਉਹ ਫਿਰ ਸਮਾਨ ਲੈ ਕੇ ਕਿੱਥੋਂ ਆਉਂਦੇ ਸੀਗੇ ਆ ਸਰ?
ਦੇਖੋ, ਇਹ ਸਾਰੀਆਂ ਚੀਜ਼ਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ, ਇਨੀਸ਼ੀਅਲ ਸਟੇਜ ਤੇ ਹਜੇ ਹੈਗੇ ਨੇ। ਰਿਮਾਂਡ ਲੈ ਕੇ ਸਾਰੇ ਤੁਹਾਡੇ ਕੁਐਸਚਨ ਜਿਹੜੇ ਹੈਗੇ ਇਹਨਾਂ ਬਾਰੇ ਕਲੈਰੀਫਿਕੇਸ਼ਨ ਕਰਕੇ ਤੁਹਾਨੂੰ ਜ਼ਰੂਰ ਜਾਣਕਾਰੀ ਸਾਂਝੀ ਕਰਾਂਗੇ।
ਕਿੰਨੇ ਦਿਨ ਦਾ ਰਿਮਾਂਡ ਹਾਸਲ ਕੀਤਾ ਜਾਊਗਾ ਸਰ?
ਦੇਖੋ, ਹੁਣ ਇਹ ਤਾਂ ਨਿਰਭਰ ਕਰਦਾ ਹੈਗਾ ਕਿ ਅਦਾਲਤ 'ਚੋਂ ਕਿੰਨੇ ਮਿਲਦਾ। ਅਸੀਂ ਤਾਂ ਸੱਤ ਦਿਨਾਂ ਦਾ ਮੰਗਾਂਗੇ, ਬਾਕੀ ਵੇਖਦੇ ਹਾਂ ਕਿੰਨੇ ਦਿਨ ਦਾ ਮਿਲਦਾ ਜੀ।
ਜੀ, ਬਹੁਤ ਬਹੁਤ ਸ਼ੁਕਰੀਆ।
Thank you.
ਸਾਡੇ ਨਾਲ ਏਡੀਸੀਪੀ ਸਾਹਿਬ ਵਿਰਕ ਸਾਹਿਬ ਸਾਡੇ ਮੌਜੂਦ ਸੀ, ਏਸੀਪੀ ਮੈਮ ਪਿੱਛੇ ਨੇ ਤੇ ਐਸਐਚਓ ਸਾਹਿਬ ਜਿਹੜੇ ਥਾਣਾ ਡਿਵੀਜ਼ਨ ਨੰਬਰ ਸੱਤ ਨਾਲ ਨੇ। ਲੇਕਿਨ ਤੁਹਾਨੂੰ ਦੱਸ ਦਈਏ ਕਿ ਲੁੱਟਾਂ ਖੋਹਾਂ ਦੀ ਵਾਰਦਾਤਾਂ ਤੇ ਜਿਹੜੀ ਹੈ ਨਕੇਲ ਜਿਹੜੀ ਹੈ ਪਾ ਲਿੱਤੀ ਹੈ ਤੇ ਕਾਬਲੇ ਤਾਰੀਫ Ludhiana ਪੁਲਿਸ ਦੀ ਆ ਗੱਲ ਕਰਨੀ ਪਏਗੀ। Ludhiana ਪੁਲਿਸ ਨੇ ਉਹ ਲੁੱਟਾਂ ਖੋਹਾਂ ਵਾਲੇ ਕਾਬੂ ਕੀਤੇ ਨੇ ਜਿਨ੍ਹਾਂ ਵਿੱਚ ਦੋ ਮਹਿਲਾਵਾਂ ਵੀ ਹੈਗੀਆਂ ਨੇ। ਉਹ ਮਹਿਲਾਵਾਂ ਜਿਹੜੀਆਂ ਨੇ ਲੜਕੀਆਂ ਨੇ, ਲੜਕੀਆਂ ਇਸ ਕਰਕੇ ਕਿਹਾ ਜਾ ਸਕਦਾ ਕਿ ਲ- ਪਿੱਛੇ ਬੈਠ ਕੇ ਵਾਰਦਾਤ ਨੂੰ ਅੰਜਾਮ ਕੀ ਦਿੱਤਾ ਤੇ ਰਫੂ ਚੱਕਰ ਹੋ ਗਏ। ਕੋਈ ਨਾ ਐਕਟਿਵਾ ਦੇ ਪਿੱਛੇ ਅਗਰ ਲੇਡੀਜ਼ ਬੈਠੀ ਹੁੰਦੀ ਹੈ ਤਾਂ ਪੁਲਿਸ ਵੀ ਜਲਦੀ ਰੋਕਦੀ ਨਹੀਂ ਹੈਗੀ। ਕਾਬਲੇ ਤਾਰੀਫ ਹੈ ਇਹ ਤਿੰਨੋਂ ਅਫਸਰ, ਕਾਬਲੇ ਤਾਰੀਫ ਹੈ ਇਹਨਾਂ ਦੀ ਪੁਲਿਸ, ਕਾਬਲੇ ਤਾਰੀਫ ਹੈ। ਇਸ ਕਰਕੇ ਕਾਬਲੇ ਤਾਰੀਫ ਹੈ Ludhiana ਪੁਲਿਸ ਕਿ ਇਹਨਾਂ ਨੇ ਜਿਹੜੇ ਉਹ ਗੈਂਗ ਦਾ ਪਰਦਾ ਫਾਸ਼ ਕੀਤਾ ਜਿਨ੍ਹਾਂ ਵਿੱਚ ਦੋ ਕੁੜੀਆਂ, ਤਿੰਨ ਜੈਂਟ ਸੀਗੇ, ਤੇ ਕਾਬਲੇ ਤਾਰੀਫ ਤਾਂ ਬਣਦਾ ਹੀ ਹੈ। ਜਲਦੀ ਹੋਰ ਖੁਲਾਸੇ ਹੋਣ ਦੀ ਵੀ ਉਮੀਦ ਹੈ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana live.